ਜਿਹੜੀ ਹੈ ਪਰਿਵਾਰ ਨੂੰ ਜਿਹੜੇ ਭੋਲੇ ਭਾਲੇ ਲੋਕ ਨੇ ਮਨਾ ਕੇ ਕਹਿੰਦੇ ਕੋਈ ਨਹੀਂ, ਤੁਸੀਂ ਸੰਸਕਾਰ ਕਰੋ, ਆਪਾਂ ਕੋਈ ਕਾਰਵਾਈ ਨਹੀਂ ਕਰਨੀ, ਨਾ ਹੀ ਕਰਨ ਦੇਣੀ ਹੈ। ਕਿਉਂ ਨਹੀਂ ਕਰਨ ਦੇਣੀ? ਉਹ ਸਾਰਾ ਪਰਿਵਾਰ ਵੀ ਉਹ ਜਿਹਾ ਵਿਚਾਰਾ ਭੋਲਾ ਭਾਲਾ, ਉਹ ਕਹਿੰਦੇ ਠੀਕ ਹੈ, ਅਸੀਂ ਕਿੱਥੇ ਧੱਕੇ ਖਾਵਾਂਗੇ, ਆਵਾਂਗੇ ਜਾਵਾਂਗੇ ਕਚਹਿਰੀਆਂ 'ਚ, ਥਾਣਿਆਂ 'ਚ, ਹਨਾ। ਚਲੋ ਗੱਲ ਜਾਇਜ਼ ਵੀ ਸੀ। ਉਸ ਤੋਂ ਬਾਅਦ ਜਿਹੜੀ ਪਰਿਵਾਰ ਦੀ ਜੋ ਟਿੱਪਣੀ ਹੈ, ਜੇ ਪਰਿਵਾਰ ਚਾਹੁੰਦਾ ਤੇ ਅਸੀਂ ਤਾਂ ਵੀ ਨਾਲ ਆ, ਜੇ ਇਨਸਾਫ ਵਾਸਤੇ ਚਾਹੁੰਦਾ, ਜੇ ਚਾਹੁੰਦਾ ਸੀ ਉਵੇਂ ਹੀ ਨਿਬੇੜਨਾ ਹੈ ਤਾਂ ਵੀ ਨਾਲ, ਅਸੀਂ ਤਾਂ ਪਰਿਵਾਰ ਦੇ ਨਾਲ ਹੀ ਸਹਿਮਤ ਹਾਂ। ਪਰ ਪਰਿਵਾਰ ਨੂੰ ਭਰੋਸਾ ਕੀ ਦਿੱਤਾ ਗਿਆ ਵੀ ਤੁਸੀਂ ਸੰਸਕਾਰ ਕਰੋ, ਅਸੀਂ ਇਹਨਾਂ ਦਾ ਪੋਸਟਮਾਰਟਮ ਨਹੀਂ ਕਰਦੇ ਜੇ ਤੁਸੀਂ ਕਾਰਵਾਈ ਨਹੀਂ ਕਰਾਉਂਦੇ। ਦੇਖੋ ਗੱਲ ਨੰਬਰ 1, ਜੇ ਪੋਸਟਮਾਰਟਮ ਕਰਾਂਗੇ, ਪੋਸਟਮਾਰਟਮ ਤਾਂ ਅਸੀਂ ਕਾਰਵਾਈ ਠੋਕ ਕੇ ਕਰਾਂਗੇ, ਬੰਦਿਆਂ ਨੂੰ ਚੱਕ ਕੇ ਅੰਦਰ ਵੀ ਦਿਆਂਗੇ। ਹੁਣ ਗੱਲ ਇੱਥੇ ਇਹ ਆ ਗਈ, ਉਹ ਭੋਲੇ ਭਾਲਾ ਪਰਿਵਾਰ, ਮੈਂ ਕਹਿੰਦਾ ਰਿਹਾ, ਮੈਂ ਕਿਹਾ ਵੀਰ ਜੀ ਆਹ ਹੱਥ ਜੁੜੇ ਤੁਹਾਡੇ, ਪੋਸਟਮਾਰਟਮ ਹੋਣਾ ਵੀਰ ਦਾ, ਪੋਸਟਮਾਰਟਮ ਹੋਏਗਾ, ਇੱਕ ਵਾਰ ਤਾਂ ਮਰ ਗਿਆ, ਦੁਬਾਰਾ ਫਿਰ ਮਰਨ ਨੂੰ ਜਾ ਰਿਹਾ, ਪੋਸਟਮਾਰਟਮ ਹੋਏਗਾ, ਸਰੀਰ ਦਾ ਕੱਟ ਵੱਢ ਫਿਰ ਹੋਣਾ ਹੈ। ਤੇ ਕਾਰਵਾਈ ਪਹਿਲਾਂ ਹੀ ਹੱਥ ਵੱਢ ਲਈ ਉਹਨਾਂ ਨੇ ਲਿਖਾ ਲਿਆ ਹੈ ਕਿ ਤੁਸੀਂ ਸੰਸਕਾਰ ਕਰੋ, ਜੇ ਸਾਨੂੰ ਅਪਰੂਵਲ ਐਸਡੀਐਮ ਦੀ ਮਿਲ ਗਈ ਠੀਕ ਹੈ, ਨਹੀਂ ਮਿਲਦੀ ਤਾਂ ਅਸੀਂ ਜਿਹੜਾ ਹੈ ਪੋਸਟਮਾਰਟਮ ਕਰਾਵਾਂਗੇ। ਕਿ ਮੈਂ ਕਹਿੰਦਾ ਐਸਡੀਐਮ ਦੇ ਕੋਲ ਕੋਈ ਅਧਿਕਾਰ ਹੀ ਨਹੀਂ ਹੈ, ਹਾਈ ਕੋਰਟ ਦੇ ਸਾਫ਼ ਆਰਡਰ ਨੇ ਕਿ ਜਦੋਂ ਤੱਕ ਪੋਸਟਮਾਰਟਮ ਨਹੀਂ ਹੁੰਦਾ ਤੁਸੀਂ ਸੰਸਕਾਰ ਨਹੀਂ ਕਰ ਸਕਦੇ ਐਸੇ ਕੇਸ ਦੇ ਵਿੱਚ। ਹੁਣ ਤੁਹਾਡੇ ਨਾਲ ਤਾਂ ਉਹ ਵਾਕਿਆ ਹੋ ਗਿਆ ਕਿ ਕਰਨਾ ਵੀ ਕੱਖ ਨਹੀਂ, ਪੋਸਟਮਾਰਟਮ ਹੀ ਕਰਾਉਣਾ, ਦੁਬਾਰਾ ਫਿਰ ਮਾਰਨਾ। ਹੁਣ ਤੁਸੀਂ ਸਾਰੇ ਇੱਥੇ ਪਰਿਵਾਰ ਖੜੇ ਹੋ, ਦੇਖੋ ਮੈਂ ਤਾਂ ਜੋ ਹੱਥ ਜੋੜ ਕੇ ਤੁਹਾਨੂੰ ਇਹੀ ਬੇਨਤੀ ਕਰਦਾ, ਜਿੱਦਾਂ ਤੁਸੀਂ ਚਾਹੋਗੇ ਮੈਂ ਹਰ ਹਾਲ ਦੇ ਵਿੱਚ ਤੁਹਾਡੇ ਨਾਲ ਖੜਿਆ। ਕਰਨੀ ਹੈ ਨਹੀਂ ਕਰਨੀ, ਉਹ ਪਰਿਵਾਰ ਨੇ ਜੋ ਫੈਸਲਾ ਲਿਆ ਉਹ ਸਿਰ ਮੱਥੇ ਹੈ, ਜੋ ਪਰਿਵਾਰ ਚਾਹੇਗਾ ਮੈਂ ਪਰਿਵਾਰ ਦੇ ਨਾਲ ਹਿੱਕ ਤਾਣ ਕੇ ਖੜਿਆ, ਜਿੱਥੇ ਕਹੋਗੇ ਸਿਰ ਲਵਾ ਦਿਆਂਗਾ, ਝੁਕਾਂਗਾ ਨਹੀਂ।
ਤੁਸੀਂ ਕਹਿ ਰਹੇ ਸੀ WhatsApp ਕਾਲ ਆਈ ਹੈ, ਮੋਬਾਈਲ ਚੈੱਕ ਕੀਤਾ ਗਿਆ? WhatsApp ਕਾਲ ਕਿਹਦੀ ਹੈ ਜੇ ਆਪਾਂ ਮੀਡੀਆ ਸਾਹਮਣੇ
ਬ੍ਰਦਰ ਨੇ ਮੋਬਾਈਲ ਚੈੱਕ ਕੀਤਾ ਸੀ ਤੁਸੀਂ? ਉਹਦੀ 6 ਵਜੇ ਕਹਿੰਦੇ 6-7 ਵਜੇ ਵਿੱਚ ਕੋਈ ਕਾਲ ਆਈ ਆ।
ਨਹੀਂ, ਪਹਿਲਾਂ ਆਈ ਸੀ 2:30 ਤੋਂ 3 ਵਜੇ।
2:30-3 ਵਜੇ ਦੇ ਵਿੱਚ ਜਦੋਂ ਪਿੰਡ ਦੇ ਵਿੱਚ ਸੀਗੇ ਉਹ?
ਹਾਂ, ਲਾਡੀ ਦੀ।
ਪੀਏ ਜਿਹੜੇ ਲਾਡੀ।
ਲਾਡੀ ਕੌਣ ਆ?
ਦੱਸੋ ਜੀ।
ਪੀਏ ਹੀ ਇਹਦਾ।
ਇਹਨਾਂ ਦਾ ਪੀਏ ਆ ਜੀ ਸਰਾਰੀ ਸਾਹਿਬ ਦਾ।
ਸੈਕਟਰੀ ਦੀ ਏ।
ਨਹੀਂ ਨਹੀਂ, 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 ਉਹਦੀ ਏ, ਲਾਡੀ ਦੀ।
ਇਹ ਵੀ ਉਹਨੂੰ ਪੁੱਛ ਲੈਣਾ
ਇਹਨਾਂ ਦਾ ਪੀਏ ਜਿਹੜਾ ਨਾ ਲਾਡੀ, ਉਹਨਾਂ ਦੀ।
ਉਹ ਯਾਰ ਇਹਨਾਂ ਨੂੰ ਪਤਾ ਸਾਰੇ ਕਿ ਇਹਨਾਂ ਨੂੰ ਪੀਏ ਤੇ ਪਤਾ ਹੀ ਨਹੀਂ ਗਿਆ। ਉਹ ਆਪਣੇ ਮੂੰਹੋਂ ਕਹਾਉਣਾ ਬਸ, ਗੱਲ ਤਾਂ
ਉਹਨਾਂ ਦੀ ਕਾਲ ਆਈ ਸੀਗੀ, 2 ਮਿੰਟ ਗੱਲ ਹੋਈ ਆ, ਪਿੰਡ ਵਿੱਚ ਆਇਆ ਵੀ ਨਹੀਂ ਦੱਸਿਆ ਉਹਨਾਂ ਨੇ। ਬਾਅਦ ਚੋਂ ਇਹਨੂੰ ਆਂਦੇ ਵੀ ਪਿੰਡ ਵਿੱਚ ਅਸੀਂ ਆ ਗਏ ਆ, ਅੱਗੇ ਹੈਗਾ ਨਹੀਂਗਾ, ਤੂੰ ਕਿੱਥੇ ਗਿਆ?
ਅਸੀਂ ਆਏ ਆ, ਤੂੰ ਕਿੱਥੇ ਆ?
ਤੇ ਅੱਗੋਂ ਜਸ਼ਨ ਨੇ ਕਿਹਾ ਵੀ ਮੈਂ ਗਿਆ ਆ ਬਾਬਾ ਬੁੱਢਾ ਸਾਹਿਬ ਅੰਮ੍ਰਿਤਸਰ, ਮੈਨੂੰ ਉੱਥੇ ਕੰਮ ਸੀਗਾ ਤੇ ਮੇਰੇ ਤੋਂ ਨਹੀਂ ਅੱਜ ਆ ਹੋਣਾ।
ਬਾਬੇ ਬੁੱਢੇ ਸਾਹਿਬ।
ਪਰ ਉਹਨਾਂ ਨੇ ਅੱਗੋਂ ਪਤਾ ਨਹੀਂ ਇਹਨਾਂ ਨੂੰ ਕੀ ਸ਼ਬਦ ਕਹੇ ਤੇ ਉਸ ਤੋਂ ਬਾਅਦ ਇਹਨਾਂ ਫੋਨ ਕੱਟਤਾ ਸੀਗਾ ਤੇ ਫਿਰ ਇਹ ਉਦੋਂ ਘਰੇ ਆ ਗਿਆ ਤੇ ਫਿਰ ਕੋਈ ਉਸ ਤੋਂ ਬਾਅਦ ਇਹਨਾਂ ਦੀ ਗੱਲ ਨਹੀਂ ਹੋਈ ਆਪਸ।
ਪਿੰਡ ਕੱਲ ਕੌਣ ਆਇਆ ਸੀ ਤੁਹਾਡੇ?
ਤੇ ਸਰਾਰੀ ਸਾਹਿਬ। ਹਾਂਜੀ।
ਹੈਗੀ ਹੈ, ਕੀ ਕੋਈ ਕਾਰਵਾਈ ਹੁਣ ਤੱਕ ਹੋਈ?
ਦੇਖੋ, ਅੱਜ ਜਿਹੜੇ ਹੈਗੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਸ਼ਨਪ੍ਰੀਤ ਸਿੰਘ sarpanch ਪਿੰਡ ਤਿਰੜਾ ਦੀ ਜਿਹੜੀ ਹੈਗੀ ਰਾਤ ਡੈਥ ਹੋ ਗਈ ਹੈ। ਤੇ ਜਦੋਂ ਅਸੀਂ ਮੌਕੇ 'ਤੇ ਆਏ ਹਾਂ, ਮੇਰੇ ਨਾਲ SHO, ਅਸੀਂ ਪਿੰਡ ਪਹੁੰਚੇ ਹਾਂ। ਤਰਸੇਮ ਲਾਲ ਜਿਹੜੇ ਉਹਦੇ ਫਾਦਰ ਨੇ, ਉਹਦੇ ਫਾਦਰ ਨੇ ਬਿਆਨ ਲਿਖਾਇਆ ਵੀ ਰਾਤ ਉਹ ਰੋਟੀ ਅਸੀਂ ਇਕੱਠੇ ਖਾਧੀ ਹੈ। ਇਕੱਠੇ ਖਾਣ ਤੋਂ ਬਾਅਦ ਜਦੋਂ ਉਹ ਬਾਥਰੂਮ ਜਾ ਕੇ ਆਇਆ, ਉਹਦੇ ਹੱਥ ਦੇ ਵਿੱਚ ਜਿਹੜਾ ਹੈਗਾ ਪਿਸਟਲ ਸੀ, ਇਹਦਾ ਲਾਇਸੈਂਸੀ ਪਿਸਟਲ ਸੀ। ਲਾਇਸੈਂਸੀ ਪਿਸਟਲ ਨਾਲ ਹੀ ਬਾਏ ਕਰਕੇ ਤੇ ਉਹਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਜਿਹੜੀ ਹੈ ਉਹ ਸਮਾਪਤ ਕਰ ਲਈ ਹੈ।
ਆਤਮ ਹੱਤਿਆ ਕੀ ਕਾਰਨ ਦੱਸਿਆ?
ਆਤਮ ਹੱਤਿਆ ਉਹਨਾਂ ਨੇ ਕਿਹਾ ਵੀ ਇਸ ਬਾਰੇ ਸਾਨੂੰ ਕਿਸੇ ਤੇ ਕੋਈ ਉਹ ਨਹੀਂ ਹੈ, ਕਿਉਂ ਹੋਈ ਹੈ ਇਸ ਬਾਰੇ ਉਹੀ ਜਾਣਦਾ ਹੈ। ਤੇ ਨਾ ਅਸੀਂ ਕਿਸੇ ਦੇ ਖਿਲਾਫ ਕਾਰਵਾਈ ਕਰਾਉਣੀ ਚਾਹੁੰਦੇ, ਨਾ ਅਸੀਂ ਕਿਸੇ ਦੇ ਖਿਲਾਫ ਪੋਸਟਮਾਰਟਮ, ਅਸੀਂ ਆਪਣੇ ਬੱਚੇ ਦਾ ਪੋਸਟਮਾਰਟਮ ਨਹੀਂ ਕਰਾਉਣਾ ਚਾਹੁੰਦੇ। ਇਸ ਸੰਬੰਧੀ ਉਹਨਾਂ ਨੇ ਐਸਡੀਐਮ ਸਾਹਿਬ ਨੂੰ ਵੀ ਲਿਖ ਕੇ ਦਿੱਤਾ, ਜਿਹੜਾ ਕਿ ਉੱਥੋਂ ਵੀ ਨਿਯਮਾਂ ਅਨੁਸਾਰ ਜਿਹੜੀ ਕਾਰਵਾਈ ਕਰਨ ਦਾ ਹੁਕਮ ਹੋਇਆ। ਅਸੀਂ ਜਿਹੜੀ ਹੈਗੀ ਐਸਡੀਐਮ ਸਾਹਿਬ ਦੇ ਹੁਕਮ ਅਕੋਰਡਿੰਗ ਜਿਹੜੀ ਡੈੱਡ ਬੋਡੀ ਹੈਗੀ ਹੈ ਵਾਰਸਾਂ ਦੇ ਹਵਾਲੇ ਕਰਤੀ ਹੈ। ਸਾਡੇ ਵੱਲੋਂ ਜਿਹੜੀ 174 ਦੀ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ।
ਇਲਾਕੇ ਵਿੱਚ ਚਰਚਾ ਫੈਲੀ ਹੋਈ ਹੈ ਕਿ ਕਿਸੇ ਵੱਲੋਂ ਟੌਰਚਰ ਕੀਤਾ ਜਾ ਰਿਹਾ ਸੀ।
ਉਹ ਦੇਖੋ, ਜਿੰਨੇ ਮੂੰਹ ਦੀਆਂ ਗੱਲਾਂ ਨੇ, ਉਹ ਸਾਨੂੰ ਉਹਨਾਂ ਨਾਲ ਨਹੀਂ ਹੈਗਾ, ਸਾਨੂੰ ਤਾਂ ਪਰਿਵਾਰ ਦੇ ਨਾਲ ਹੈ। ਜੋ ਪਰਿਵਾਰ ਨੇ ਸਾਨੂੰ ਸਟੇਟਮੈਂਟ ਲਿਖਾਈ ਹੈ, ਅਸੀਂ ਉਸ ਮੁਤਾਬਕ ਜੋ ਵੀ ਹੈ ਬਣਦੀ ਕਾਰਵਾਈ ਕੀਤੀ ਹੈ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ?
174 ਦੀ ਕਾਰਵਾਈ ਆਲਰੇਡੀ ਦੱਸਿਆ ਮੈਂ।